ਫਗਵਾੜਾ ਸ਼ਹਿਰ 'ਚ S D M Jashanjit Singh ਵੱਲੋਂ ਸ਼ਹਿਰ ਅੰਦਰ ਚੱਲ ਰਹੇ ਆਈਲੈਟਸ ਸੈਂਟਰਾਂ ਦੀ ਅਚਨਚੇਤ ਚੈਕਿੰਗ ਕੀਤੀ ਗਈ। ਇਸ ਦੌਰਾਨ ਉਹਨਾਂ ਜਿੱਥੇ ਆਈਲੈਟਸ ਸੈਂਟਰਾਂ ਦੇ ਸਟਾਫ ਪਾਸੋਂ ਸੈਂਟਰ ਬਾਰੇ ਜਾਣਕਾਰੀ ਹਾਸਲ ਕੀਤੀ, ਉੱਥੇ ਹੀ ਉਹਨਾਂ ਦੱਸਿਆ ਕਿ ਇਹ ਚੈਕਿੰਗ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਹੀ ਕੀਤੀ ਗਈ ਹੈ, ਜੋ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਜਾਰੀ ਰਹੇਗੀ। ਇਸ ਮੌਕੇ S D M ਫਗਵਾੜਾ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਗਿਆ ਸਾਰਾ ਮਾਮਲਾ। ਤੁਸੀਂ ਵੀ ਦੇਖੋ ਇਸ ਵੀਡੀਓ 'ਚ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਜਿਹੜੀ ਚੈਕਿੰਗ ਕਰ ਰਹੇ ਹਾਂ, ਕਿਸ ਸੰਬੰਧ ਵਿੱਚ ਚੈਕਿੰਗ ਕਰ ਰਹੇ ਹਾਂ?
ਹਾਂਜੀ, ਅਮ, ਇਹ ਗਵਰਨਮੈਂਟ ਇੰਸਟਰਕਸ਼ਨ ਦੇ ਮੁਤਾਬਿਕ ਜੀ ਆਈਲੈਟਸ ਸੈਂਟਰਾਂ ਤੇ ਇਮੀਗ੍ਰੇਸ਼ਨ ਸੈਂਟਰ ਦੀ ਅੱਜ ਰੈਂਡਮ ਮੈਂ ਚੈਕਿੰਗ ਕੀਤੀ ਹੈ। ਲਾਇਸੈਂਸੀ ਆਫਿਸ ਨਹੀਂ ਸੀਗੇ ਤੇ ਸਟਾਫ ਦੇ ਕਹਿਣ ਮੁਤਾਬਿਕ ਅ, ਜਿਹੜੇ ਵੈਲਿਡ ਪੇਪਰਸ ਨੇ ਉਹ ਉਹਨਾਂ ਕੋਲ ਹੀ ਨੇ। ਅ, ਹਾਲੇ ਕੋਈ ਸੈਟੀਸਫੈਕਟਰੀ ਆਨਸਰ ਮੈਨੂੰ ਮਿਲਿਆ ਨਹੀਂ ਤੇ ਅਕੋਰਡਿੰਗ ਟੂ ਲਾਅ ਉਹਨਾਂ ਨੂੰ ਨੋਟਿਸ ਇਸ਼ੂ ਕਰਾਂਗੇ ਜੀ। ਫਿਰ ਉਹਨਾਂ ਨੂੰ ਹੀਅਰਿੰਗ ਦੇ ਕੇ ਜੋ ਸੈਟੀਸਫੈਕਟਰੀ ਪੇਪਰਸ ਵਗੈਰਾ ਪ੍ਰੋਡਿਊਸ ਕਰ ਪਾਏ ਤੇ ਅਕੋਰਡਿੰਗਲੀ ਫਿਰ ਅਗਲੀ ਕਾਰਵਾਈ ਕੀਤੀ ਜਾਏਗੀ।
ਸਰ, ਚੈਕਿੰਗ ਵਗੈਰਾ ਰੂਟੀਨ ਵਾਈਜ਼ ਹੋਊਗੀ ਜਾਂ ਕਿੱਦਾਂ ਇਹ?
ਹਾਂਜੀ, ਇਹ ਰੂਟੀਨ ਹੀ ਹੈ ਜੀ। ਗਵਰਨਮੈਂਟ ਦੀ ਇੰਸਟਰਕਸ਼ਨ ਮੁਤਾਬਿਕ ਇਹ ਰੂਟੀਨ ਚੈਕਿੰਗ ਹੋਏਗੀ, ਰੈਂਡਮ ਚੈਕਿੰਗ ਹੋਏਗੀ। ਅ, ਤਾਂ ਮੈਂ ਖੁਦ ਕੀਤੀ ਹੈ। ਇਹਦੇ 'ਚ ਅ, ਆਪਾਂ ਸੀ ਆਰ ਓ ਆਪਣੇ ਐਗਜ਼ੈਕਟਿਵ ਮੈਜਿਸਟ੍ਰੇਟਸ ਦੀ ਟੀਮਾਂ ਬਣਾ ਕੇ ਅਲੋਂਗ ਵਿਦ ਪੁਲਿਸ ਪ੍ਰੋਟੈਕਸ਼ਨ ਉਹਨਾਂ ਦੀ ਅ, ਇੱਕ ਪ੍ਰੋਪਰ ਟੀਮਾਂ ਬਣਾ ਕੇ ਰੈਗੂਲਰ ਚੈਕਿੰਗ ਕਰਾਇਆ ਕਰਾਂਗੇ ਜੀ ਐਂਡ ਰੈਂਡਮ।